ਤਿੰਨ ਚਾਰ ਸਾਲ ਦੇ ਬੱਚੇ ਨੂੰ Junk Food ਦੇ ਰਿਹਾ, ਉਹ ਸਹੀ ਹੈ?
ਬਿਲਕੁਲ ਸਹੀ ਨਹੀਂ ਹੈ। ਤਿੰਨ ਚਾਰ ਸਾਲ ਦੇ ਬੱਚੇ ਨੂੰ ਸਾਨੂੰ ਸਕਰੀਨ ਟਾਈਮ ਵੀ ਨਹੀਂ ਦੇਣਾ ਚਾਹੀਦਾ, ਬੱਚਿਆਂ ਨੂੰ ਮੋਬਾਈਲ ਵੀ ਨਹੀਂ ਦੇਣਾ ਚਾਹੀਦਾ, Junk Food ਨਹੀਂ ਦੇਣਾ ਚਾਹੀਦਾ। ਕਾਰਬੋਨੇਟਿਡ ਡਰਿੰਕਸ, ਕੋਕ ਉਹਨਾਂ ਨੂੰ, ਲਿਮਕਾ, ਉਹਨਾਂ ਨੂੰ ਕੁਝ ਨਹੀਂ ਪਤਾ ਕੀ ਟੇਸਟ ਹੈ। ਉਹਨਾਂ ਨੂੰ ਤੁਸੀਂ ਇਹਦੀ ਜਗ੍ਹਾ ਲਾਈਮ ਵਾਟਰ ਦਿਓ, ਫਰੈਸ਼ ਲਾਈਮ ਘਰ ਦਾ ਬਣਾ ਕੇ ਦਿਓ, ਹੈਲਦੀ ਫੂਡਸ ਦਿਓ। ਉਹਨਾਂ ਨੂੰ ਟਿੱਕੀ ਬਣਾ ਦਿਓ ਘਰ ਤੁਸੀਂ ਬ੍ਰੈਡ ਦੇ ਉੱਪਰ ਰੱਖ ਕੇ, ਚੀਜ਼ ਡਾਲ ਕੇ ਉਹਨੂੰ ਥੋੜਾ ਜਿਹਾ ਪੀਜ਼ਾ ਬਣਾ ਕੇ ਦੇ ਦਿਓ। ਉਹਨਾਂ ਨੂੰ ਘਰ ਦੀ ਬਣੀਆਂ ਹੋਈਆਂ ਚੀਜ਼ਾਂ, ਉਹਨਾਂ ਨੂੰ ਖੀਰ ਦਿਓ, ਉਹਨਾਂ ਨੂੰ ਘਰ ਦੇ ਬਣੇ ਹੋਏ ਖਾਣੇ ਦਿਓ, it's more better.
ਤਿੰਨ ਚਾਰ ਸਾਲ ਦੇ ਬੱਚੇ ਨੂੰ Junk Food ਦੇ ਰਿਹਾ, ਉਹ ਸਹੀ ਹੈ?
ਬਿਲਕੁਲ ਸਹੀ ਨਹੀਂ ਹੈ। ਤਿੰਨ ਚਾਰ ਸਾਲ ਦੇ ਬੱਚੇ ਨੂੰ ਸਾਨੂੰ ਸਕਰੀਨ ਟਾਈਮ ਵੀ ਨਹੀਂ ਦੇਣਾ ਚਾਹੀਦਾ, ਬੱਚਿਆਂ ਨੂੰ ਮੋਬਾਈਲ ਵੀ ਨਹੀਂ ਦੇਣਾ ਚਾਹੀਦਾ, Junk Food ਨਹੀਂ ਦੇਣਾ ਚਾਹੀਦਾ। ਕਾਰਬੋਨੇਟਿਡ ਡਰਿੰਕਸ, ਕੋਕ ਉਹਨਾਂ ਨੂੰ, ਲਿਮਕਾ, ਉਹਨਾਂ ਨੂੰ ਕੁਝ ਨਹੀਂ ਪਤਾ ਕੀ ਟੇਸਟ ਹੈ। ਉਹਨਾਂ ਨੂੰ ਤੁਸੀਂ ਇਹਦੀ ਜਗ੍ਹਾ ਲਾਈਮ ਵਾਟਰ ਦਿਓ, ਫਰੈਸ਼ ਲਾਈਮ ਘਰ ਦਾ ਬਣਾ ਕੇ ਦਿਓ, ਹੈਲਦੀ ਫੂਡਸ ਦਿਓ। ਉਹਨਾਂ ਨੂੰ ਟਿੱਕੀ ਬਣਾ ਦਿਓ ਘਰ ਤੁਸੀਂ ਬ੍ਰੈਡ ਦੇ ਉੱਪਰ ਰੱਖ ਕੇ, ਚੀਜ਼ ਡਾਲ ਕੇ ਉਹਨੂੰ ਥੋੜਾ ਜਿਹਾ ਪੀਜ਼ਾ ਬਣਾ ਕੇ ਦੇ ਦਿਓ। ਉਹਨਾਂ ਨੂੰ ਘਰ ਦੀ ਬਣੀਆਂ ਹੋਈਆਂ ਚੀਜ਼ਾਂ, ਉਹਨਾਂ ਨੂੰ ਖੀਰ ਦਿਓ, ਉਹਨਾਂ ਨੂੰ ਘਰ ਦੇ ਬਣੇ ਹੋਏ ਖਾਣੇ ਦਿਓ, it's more better.
ਤਿੰਨ ਚਾਰ ਸਾਲ ਦੇ ਬੱਚੇ ਨੂੰ Junk Food ਦੇ ਰਿਹਾ, ਉਹ ਸਹੀ ਹੈ?
ਬਿਲਕੁਲ ਸਹੀ ਨਹੀਂ ਹੈ। ਤਿੰਨ ਚਾਰ ਸਾਲ ਦੇ ਬੱਚੇ ਨੂੰ ਸਾਨੂੰ ਸਕਰੀਨ ਟਾਈਮ ਵੀ ਨਹੀਂ ਦੇਣਾ ਚਾਹੀਦਾ, ਬੱਚਿਆਂ ਨੂੰ ਮੋਬਾਈਲ ਵੀ ਨਹੀਂ ਦੇਣਾ ਚਾਹੀਦਾ, Junk Food ਨਹੀਂ ਦੇਣਾ ਚਾਹੀਦਾ। ਕਾਰਬੋਨੇਟਿਡ ਡਰਿੰਕਸ, ਕੋਕ ਉਹਨਾਂ ਨੂੰ, ਲਿਮਕਾ, ਉਹਨਾਂ ਨੂੰ ਕੁਝ ਨਹੀਂ ਪਤਾ ਕੀ ਟੇਸਟ ਹੈ। ਉਹਨਾਂ ਨੂੰ ਤੁਸੀਂ ਇਹਦੀ ਜਗ੍ਹਾ ਲਾਈਮ ਵਾਟਰ ਦਿਓ, ਫਰੈਸ਼ ਲਾਈਮ ਘਰ ਦਾ ਬਣਾ ਕੇ ਦਿਓ, ਹੈਲਦੀ ਫੂਡਸ ਦਿਓ। ਉਹਨਾਂ ਨੂੰ ਟਿੱਕੀ ਬਣਾ ਦਿਓ ਘਰ ਤੁਸੀਂ ਬ੍ਰੈਡ ਦੇ ਉੱਪਰ ਰੱਖ ਕੇ, ਚੀਜ਼ ਡਾਲ ਕੇ ਉਹਨੂੰ ਥੋੜਾ ਜਿਹਾ ਪੀਜ਼ਾ ਬਣਾ ਕੇ ਦੇ ਦਿਓ। ਉਹਨਾਂ ਨੂੰ ਘਰ ਦੀ ਬਣੀਆਂ ਹੋਈਆਂ ਚੀਜ਼ਾਂ, ਉਹਨਾਂ ਨੂੰ ਖੀਰ ਦਿਓ, ਉਹਨਾਂ ਨੂੰ ਘਰ ਦੇ ਬਣੇ ਹੋਏ ਖਾਣੇ ਦਿਓ, it's more better.
ਤਿੰਨ ਚਾਰ ਸਾਲ ਦੇ ਬੱਚੇ ਨੂੰ Junk Food ਦੇ ਰਿਹਾ, ਉਹ ਸਹੀ ਹੈ?
ਬਿਲਕੁਲ ਸਹੀ ਨਹੀਂ ਹੈ। ਤਿੰਨ ਚਾਰ ਸਾਲ ਦੇ ਬੱਚੇ ਨੂੰ ਸਾਨੂੰ ਸਕਰੀਨ ਟਾਈਮ ਵੀ ਨਹੀਂ ਦੇਣਾ ਚਾਹੀਦਾ, ਬੱਚਿਆਂ ਨੂੰ ਮੋਬਾਈਲ ਵੀ ਨਹੀਂ ਦੇਣਾ ਚਾਹੀਦਾ, Junk Food ਨਹੀਂ ਦੇਣਾ ਚਾਹੀਦਾ। ਕਾਰਬੋਨੇਟਿਡ ਡਰਿੰਕਸ, ਕੋਕ ਉਹਨਾਂ ਨੂੰ, ਲਿਮਕਾ, ਉਹਨਾਂ ਨੂੰ ਕੁਝ ਨਹੀਂ ਪਤਾ ਕੀ ਟੇਸਟ ਹੈ। ਉਹਨਾਂ ਨੂੰ ਤੁਸੀਂ ਇਹਦੀ ਜਗ੍ਹਾ ਲਾਈਮ ਵਾਟਰ ਦਿਓ, ਫਰੈਸ਼ ਲਾਈਮ ਘਰ ਦਾ ਬਣਾ ਕੇ ਦਿਓ, ਹੈਲਦੀ ਫੂਡਸ ਦਿਓ। ਉਹਨਾਂ ਨੂੰ ਟਿੱਕੀ ਬਣਾ ਦਿਓ ਘਰ ਤੁਸੀਂ ਬ੍ਰੈਡ ਦੇ ਉੱਪਰ ਰੱਖ ਕੇ, ਚੀਜ਼ ਡਾਲ ਕੇ ਉਹਨੂੰ ਥੋੜਾ ਜਿਹਾ ਪੀਜ਼ਾ ਬਣਾ ਕੇ ਦੇ ਦਿਓ। ਉਹਨਾਂ ਨੂੰ ਘਰ ਦੀ ਬਣੀਆਂ ਹੋਈਆਂ ਚੀਜ਼ਾਂ, ਉਹਨਾਂ ਨੂੰ ਖੀਰ ਦਿਓ, ਉਹਨਾਂ ਨੂੰ ਘਰ ਦੇ ਬਣੇ ਹੋਏ ਖਾਣੇ ਦਿਓ, it's more better.
ਤਿੰਨ ਚਾਰ ਸਾਲ ਦੇ ਬੱਚੇ ਨੂੰ Junk Food ਦੇ ਰਿਹਾ, ਉਹ ਸਹੀ ਹੈ?
ਬਿਲਕੁਲ ਸਹੀ ਨਹੀਂ ਹੈ। ਤਿੰਨ ਚਾਰ ਸਾਲ ਦੇ ਬੱਚੇ ਨੂੰ ਸਾਨੂੰ ਸਕਰੀਨ ਟਾਈਮ ਵੀ ਨਹੀਂ ਦੇਣਾ ਚਾਹੀਦਾ, ਬੱਚਿਆਂ ਨੂੰ ਮੋਬਾਈਲ ਵੀ ਨਹੀਂ ਦੇਣਾ ਚਾਹੀਦਾ, Junk Food ਨਹੀਂ ਦੇਣਾ ਚਾਹੀਦਾ। ਕਾਰਬੋਨੇਟਿਡ ਡਰਿੰਕਸ, ਕੋਕ ਉਹਨਾਂ ਨੂੰ, ਲਿਮਕਾ, ਉਹਨਾਂ ਨੂੰ ਕੁਝ ਨਹੀਂ ਪਤਾ ਕੀ ਟੇਸਟ ਹੈ। ਉਹਨਾਂ ਨੂੰ ਤੁਸੀਂ ਇਹਦੀ ਜਗ੍ਹਾ ਲਾਈਮ ਵਾਟਰ ਦਿਓ, ਫਰੈਸ਼ ਲਾਈਮ ਘਰ ਦਾ ਬਣਾ ਕੇ ਦਿਓ, ਹੈਲਦੀ ਫੂਡਸ ਦਿਓ। ਉਹਨਾਂ ਨੂੰ ਟਿੱਕੀ ਬਣਾ ਦਿਓ ਘਰ ਤੁਸੀਂ ਬ੍ਰੈਡ ਦੇ ਉੱਪਰ ਰੱਖ ਕੇ, ਚੀਜ਼ ਡਾਲ ਕੇ ਉਹਨੂੰ ਥੋੜਾ ਜਿਹਾ ਪੀਜ਼ਾ ਬਣਾ ਕੇ ਦੇ ਦਿਓ। ਉਹਨਾਂ ਨੂੰ ਘਰ ਦੀ ਬਣੀਆਂ ਹੋਈਆਂ ਚੀਜ਼ਾਂ, ਉਹਨਾਂ ਨੂੰ ਖੀਰ ਦਿਓ, ਉਹਨਾਂ ਨੂੰ ਘਰ ਦੇ ਬਣੇ ਹੋਏ ਖਾਣੇ ਦਿਓ, it's more better.
ਤਿੰਨ ਚਾਰ ਸਾਲ ਦੇ ਬੱਚੇ ਨੂੰ Junk Food ਦੇ ਰਿਹਾ, ਉਹ ਸਹੀ ਹੈ?
ਬਿਲਕੁਲ ਸਹੀ ਨਹੀਂ ਹੈ। ਤਿੰਨ ਚਾਰ ਸਾਲ ਦੇ ਬੱਚੇ ਨੂੰ ਸਾਨੂੰ ਸਕਰੀਨ ਟਾਈਮ ਵੀ ਨਹੀਂ ਦੇਣਾ ਚਾਹੀਦਾ, ਬੱਚਿਆਂ ਨੂੰ ਮੋਬਾਈਲ ਵੀ ਨਹੀਂ ਦੇਣਾ ਚਾਹੀਦਾ, Junk Food ਨਹੀਂ ਦੇਣਾ ਚਾਹੀਦਾ। ਕਾਰਬੋਨੇਟਿਡ ਡਰਿੰਕਸ, ਕੋਕ ਉਹਨਾਂ ਨੂੰ, ਲਿਮਕਾ, ਉਹਨਾਂ ਨੂੰ ਕੁਝ ਨਹੀਂ ਪਤਾ ਕੀ ਟੇਸਟ ਹੈ। ਉਹਨਾਂ ਨੂੰ ਤੁਸੀਂ ਇਹਦੀ ਜਗ੍ਹਾ ਲਾਈਮ ਵਾਟਰ ਦਿਓ, ਫਰੈਸ਼ ਲਾਈਮ ਘਰ ਦਾ ਬਣਾ ਕੇ ਦਿਓ, ਹੈਲਦੀ ਫੂਡਸ ਦਿਓ। ਉਹਨਾਂ ਨੂੰ ਟਿੱਕੀ ਬਣਾ ਦਿਓ ਘਰ ਤੁਸੀਂ ਬ੍ਰੈਡ ਦੇ ਉੱਪਰ ਰੱਖ ਕੇ, ਚੀਜ਼ ਡਾਲ ਕੇ ਉਹਨੂੰ ਥੋੜਾ ਜਿਹਾ ਪੀਜ਼ਾ ਬਣਾ ਕੇ ਦੇ ਦਿਓ। ਉਹਨਾਂ ਨੂੰ ਘਰ ਦੀ ਬਣੀਆਂ ਹੋਈਆਂ ਚੀਜ਼ਾਂ, ਉਹਨਾਂ ਨੂੰ ਖੀਰ ਦਿਓ, ਉਹਨਾਂ ਨੂੰ ਘਰ ਦੇ ਬਣੇ ਹੋਏ ਖਾਣੇ ਦਿਓ, it's more better.